ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ। ਪਿੰਡ ਬਾਹਮਣ ਵਾਲੇ ਤੋਂ ਇੱਕ ਕਿਸਾਨ ਕੋਟਕਪੂਰੇ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨੂੰ ਰੋਕ ਕੇ ਮੋਟਰਸਾਈਕਲ ਤੇ ਉਹਦੇ ਕੋਲੇ ਕੁਝ ਨਕਦੀ ਸੀ, ਖੋਹ ਲਈ ਜਾਂਦੀ ਹੈ। ਉਹ ਬਾਈ ਸਾਡੇ ਨਾਲ ਆ ਜਿਸ ਦੇ ਨਾਲ ਲੁੱਟਾਂ ਖੋਹੀ ਹੋਈ ਹੈ। ਬਾਈ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪਿੰਡ ਬਾਹਮਣ ਵਾਲਾ।
ਪਿੰਡ ਬਾਹਮਣ ਵਾਲਾ ਤੁਹਾਡਾ। ਕੁਲਦੀਪ ਸਿੰਘ ਜੀ, ਜਿਹੜੀ ਤੁਹਾਡੇ ਨਾਲ ਇਹ ਘਟਨਾ ਘਟੀ ਹੈ, ਇਹ ਕਿੱਥੇ ਜੇ ਘਟੀ ਹੈ ਤੇ ਕਿੰਨੇ ਪੈਸੇ ਸੀ ਤੁਹਾਡੇ ਕੋਲੇ ਤੇ ਜਿਹੜੇ ਖੋਹਣ ਵਾਲੇ ਆਦਮੀ ਕਿੰਨੇ ਸੀ?
ਮੈਂ ਆਪਣੇ ਪਿੰਡੋਂ 19 ਤਰੀਕ ਨੂੰ ਘਰੋਂ ਮੈਂ ਨਗਦੀ ਲੈ ਕੇ ਗਿਆ, ਮੈਂ ਦੁਕਾਨਦਾਰ ਨੂੰ ਤੇ ਕਿਸੇ ਨੂੰ ਦੇਣੇ ਸੀਗੇ। ਮੈਂ ਜਿਉਂ ਹੀ ਸੂਆ ਕ੍ਰਾਸ ਕਰਦਾ ਕੋ ਸਕੂ ਆਪਣੇ ਸ਼ਹਿਰ ਨੂੰ ਜਾਣ ਵਾਸਤੇ ਤੇ ਦੋ ਅਣਪਛਾਤੇ ਵਿਅਕਤੀ ਆਉਂਦੇ ਆ ਮੋਟਰਸਾਈਕਲ ਤੇ, ਬਰਾਬਰ ਆ ਕੇ ਹਾਰਨ ਜਦੋਂ ਮਾਰਦੇ ਤੇ ਮੈਂ ਇੱਕਦਮ ਉਹਨਾਂ ਮੋਟਰਸਾਈਕਲ ਨਾਲ ਆਇਆ। ਜਦੋਂ ਮੈਂ ਥੋੜ੍ਹਾ ਘਬਰਾ ਵੀ ਗਿਆ, ਮੈਂ ਇੱਕਦਮ ਡਰ ਹੁੰਦਾ। ਉਹਨਾਂ ਨੇ ਆਉਣ ਸਾਰ ਪਹਿਲਾਂ ਮੇਰੇ ਪਰ ਆਪਣਾ ਬਟੂਏ ਨੂੰ ਜੇਬ ਨੂੰ ਪਏ ਆ। ਉਹ ਤੋਂ ਬਾਅਦ ਨਾਲ ਦੀ ਨਾਲ ਮੈਂ ਜੇਬ ਤਾਂ ਰੋਕਣ ਦੀ ਕੋਸ਼ਿਸ਼ ਕੀਤੀ, ਆਪਦਾ ਫੋਨ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਉਹਨਾਂ ਨੇ ਨਾਲ ਦਾ ਮੇਰਾ ਜਿਹੜਾ ਪਰਸ ਸੀਗਾ ਆਪਣਾ ਗੀਸਾ, ਉਹ ਪੱਟ ਕੇ ਲੈ ਗਏ ਤੇ ਮੈਨੂੰ ਲੱਤ ਮਾਰ ਕੇ ਥੱਲੇ ਸੱਟ ਗਏ। ਹਾਂਜੀ।
ਕਿੰਨੇ ਪੈਸੇ ਸੀ ਤੁਹਾਡੇ ਕੋਲੇ?
ਮੇਰੇ ਕੋਲ 32,000 ਤੋਂ ਕਰੀਬ ਉੱਪਰ ਸੀਗੇ ਜੀ।
32,000?
ਹਾਂਜੀ।
ਪਹਿਲਾਂ ਜਿਹੜੇ ਤੁਸੀਂ ਪਹਿਲਾਂ ਮੈਂ ਦੱਸਿਆ ਸੀ ਤੁਸੀਂ ਆਫ ਕੈਮਰਾ ਵੀ ਉਹ ਪੈਸੇ ਤੁਸੀਂ ਘਰੇ ਲਿਆ ਕੇ ਰੱਖੇ ਸੀ ਬੈਂਕ ਚੋਂ ਕਢਾ ਕੇ?
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਮੰਡੀ ਜਾਂਦੇ ਆ?
ਹਾਂਜੀ, ਮੈਂ ਉਹ ਪੈਸੇ ਪਹਿਲਾਂ ਕਢਾ ਕੇ ਰੱਖੇ ਹੋਏ ਸੀਗੇ ਕਿਉਂਕਿ ਮੇਰੇ ਨਾ ਰਿਸ਼ਤੇ ਦੇ ਵਿੱਚ ਦੁਕਾਨ ਤੇ ਕੰਮ ਚੱਲ ਰਿਹਾ ਸੀਗਾ, ਮਕਾਨ ਪਾਈ ਜਾਂਦਾ ਉੱਥੇ। ਮੈਂ ਉਹਨਾਂ ਮਿਸਤਰੀਆਂ ਨੂੰ ਪੈਸੇ ਦੇਣੇ ਸੀਗੇ ਉਹ, ਕਿਉਂਕਿ ਪੈਸੇ ਤੁਹਾਨੂੰ ਪਤਾ ਹੀ ਹੈ ਜੀ, ਦਿਹਾੜੀਦਾਰ ਬੰਦਿਆਂ ਨੂੰ ਨਿੱਤ ਵਾਂਗੂ ਦੇਣੇ ਪੈਂਦੇ ਉਹਨਾਂ ਜੀ। ਜੀ।
ਪੰਜਾਬ ਦੇ ਵਿੱਚ ਨਾ ਵਪਾਰੀ ਸੇਫ ਹੈ, ਨਾ ਦੁਕਾਨਦਾਰ ਸੇਫ ਹੈ ਤੇ ਨਾ ਕਿਸਾਨ ਸੇਫ ਹੈ। ਆਮ ਆਦਮੀ ਪਾਰਟੀ ਸੱਤਾ ਤੋਂ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਘਟਣਗੀਆਂ। ਕੀ ਦੇਖ ਰਹੇ ਹੋ, ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਘਟਨਾ ਜ਼ਿਆਦਾ ਤੇਜ਼ ਹੋਈਆਂ ਤੇ ਘਟੀਆਂ ਕੁਛ?
ਨਹੀਂ ਜੀ, ਘਟਨਾ ਬਹੁਤ ਜ਼ਿਆਦਾ ਤੇਜ਼ ਹੋਈਆਂ, ਕਿਉਂਕਿ ਇਹ ਤੋਂ 2 ਕੁ ਮਹੀਨੇ ਪਹਿਲਾਂ ਮੇਰੇ ਪਿੰਡ ਦੇ ਇੱਕ ਔਰਤ ਨੂੰ ਉਹਨਾਂ ਨੇ ਲੁੱਟਿਆ ਗਿਆ ਜੋ ਕਿ ਵਿਦੇਸ਼ ਤੋਂ ਆਈ ਹੋਈ ਸੀਗੀ। ਉਹਨਾਂ ਤੋਂ ਵੀ ਬਹੁਤ ਨਕਦੀ ਖੋਹੀ ਗਈ ਆ, ਚੈਨ ਵਗੈਰਾ ਲੈ ਗਏ, ਆਪਣੇ ਸੋਨਾ ਪਾਇਆ ਸੀ ਉਹ ਲੈ ਗਏ, ਫੋਨ ਲੈ ਗਏ ਉਹਨਾਂ ਦੇ। ਕਿਉਂਕਿ ਸਾਨੂੰ ਤਾਂ ਇੰਨਾ ਡਰ ਲੱਗਦਾ ਹੁਣ ਅਸੀਂ ਕਿਤੇ ਕਿਤੇ ਵੀ ਨਹੀਂ ਅਸੀਂ ਜਾ ਨਹੀਂ ਸਕਦੇ ਕਿ ਕੋਟਕਪੂਰਾ। ਬੇਸ਼ੱਕ ਨਜ਼ਦੀਕੀ ਆ ਸਾਡੇ ਕੋਟਕਪੂਰਾ, ਪਰ ਕੀ ਕਰੀਏ, ਅਸੀਂ ਬਹੁਤ ਮਜਬੂਰ ਆ। ਵਾਰਦਾਤਾਂ ਬਹੁਤ ਜ਼ਿਆਦਾ ਦਿਨੋਂ ਦਿਨ ਵੱਧ ਰਹੀਆਂ।
ਰਾਤ ਬਰਾਤੇ ਇਕੱਲੇ ਨਿਕਲਣ ਨੂੰ ਜੀ ਨਹੀਂ ਕਰਦਾ, ਕੀ ਪਤਾ ਕਿਹੜੇ ਮੋੜ ਤੇ ਕਦੋਂ ਕਿੱਥੇ ਕੋਈ ਲੁੱਟ ਲੇ।
ਜੀ ਨਹੀਂ ਜੀ, ਅੱਗੇ ਨਾ ਅਸੀਂ ਰਾਤ ਨੂੰ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਅਸੀਂ ਰਾਤ ਨੂੰ ਵੀ ਆਪਦੇ ਖੇਤੀ ਕੰਮ ਕਰਦੇ ਸੀਗੇ, ਪਰ ਹੁਣ ਤਾਂ ਦਿਨੇ ਵੀ ਜਾਣ ਨੂੰ ਸਾਨੂੰ ਬਹੁਤ ਡਰ ਲੱਗਦਾ ਹੈ ਵੀ ਇੰਨਾ ਬਹੁਤ ਮੁਸ਼ਕਲ ਹੋਇਆ ਪਿਆ। ਕੋਈ ਇੱਥੇ ਆਪਦੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਹੈਗਾ।
ਜੀ। ਜਦੋਂ ਤੁਹਾਨੂੰ ਉਹਨਾਂ ਨੇ ਰੋਕਿਆ ਰਸਤੇ ਵਿੱਚ, ਕੋਈ ਉਹਨਾਂ ਕੋਲੇ ਹਥਿਆਰ ਵੀ ਸੀਗੇ?
ਨਹੀਂ ਜੀ, ਹਥਿਆਰ ਉਹਨਾਂ ਨੇ ਮੈਨੂੰ ਦਿਖਾਇਆ ਨਹੀਂਗਾ। ਮੈਂ ਤੁਹਾਨੂੰ ਕਹਿ ਦਿਆਂ, ਮੈਂ ਹਥਿਆਰ ਨਹੀਂ ਵੇਖਿਆ ਗਾ, ਕਿਉਂਕਿ ਉਹਨਾਂ ਦੇ ਜਿਹੜੇ ਚਿਹਰੇ ਸੀਗੇ, ਜਿਹੜਾ ਮੂਹਰੇ ਅੱਗੇ ਚਲਾ ਰਿਹਾ ਸੀ ਉਹ ਤਾਂ ਢਕਿਆ ਹੋਇਆ ਸੀਗਾ ਤੇ ਪਿਛਲਾ ਉਹੀ ਬੈਠਾ ਸੀਗਾ ਜੀ।
ਹਥਿਆਰ ਉਹਨਾਂ ਨੂੰ ਟਾਈਮ ਹੀ ਦਿੱਤਾ ਕਿ ਜੀ ਉਹ ਜਦੋਂ ਲੁੱਟ ਖੋਹ ਕਰਕੇ ਚਲੇ ਗਏ।
ਚਲੇ ਗਏ ਉਹਨਾਂ ਦੇ ਮੂੰਹ ਬੰਨੇ ਹੋਏ ਸੀ ਜਾਂ ਕਿਸ ਤਰ੍ਹਾਂ ਸੀ?
ਜੀ। ਮੈਂ ਨਹੀਂ ਜੀ, ਜਿਹੜਾ ਮਗਰ ਬੈਠਾ ਸੀ ਉਹਦਾ ਮੂੰਹ ਖੁੱਲ੍ਹਾ ਹੋਇਆ ਸੀਗਾ ਜੀ, ਕਿਉਂਕਿ ਉਹਨਾਂ ਨੂੰ ਡਰ ਹੀ ਹੈ ਨਹੀਂ ਜੀ ਕਿਸੇ ਗੱਲ ਦਾ। ਜੇ ਡਰ ਹੋਊਗਾ ਤਾਂ ਫੇਰ ਹੀ ਮੂੰਹ ਢੱਕਣਗੇ ਨਾ। ਜੇ ਪ੍ਰਸ਼ਾਸਨ ਦਾ ਡਰ ਹੋਊਗਾ ਤਾਂ ਫੇਰ ਮੂੰਹ ਢੱਕਣਗੇ। ਜੋ ਪ੍ਰਸ਼ਾਸਨ ਦਾ ਡਰ ਹੀ ਹੈ ਨਹੀਂਗਾ, ਉਹਨਾਂ ਨੇ ਮੂੰਹ ਢੱਕ ਕੇ ਕੀ ਕਰਨਾ ਹੈ?
ਕੀ ਲੱਗਦਾ ਜਦੋਂ ਤੁਹਾਥੋਂ ਉਹਨਾਂ ਨੇ ਪੈਸੇ ਖੋਏ ਆ, ਉਸ ਵਕਤ ਤੁਹਾਨੂੰ ਕੋਈ ਨੁਕਸਾਨ ਵੀ ਪਹੁੰਚਾ ਸਕਦੇ ਸੀ ਉਹ?
ਜੀ ਹਾਂਜੀ, ਜੇ ਮੈਂ ਮੰਨ ਕੇ ਚਲੋ ਮੈਥੋਂ ਉਹਨਾਂ ਨਾ ਹੀ ਪਰਸ ਖੋਇਆ ਜਾਂਦਾ ਮੇਰਾ, ਪੈਸੇ ਨਾ ਖੋਏ ਜਾਂਦੇ, ਹੋ ਸਕਦਾ ਉਹਨਾਂ ਕੋਲੇ ਜਿਵੇਂ ਹੁਣ ਕਾਪੇ ਚੱਕੀ ਫਿਰਦੇ ਆ, ਰਾੜ ਚੱਕੀ ਫਿਰਦੇ ਆ, ਤੇ ਉਹ ਵੀ ਉੱਥੋਂ ਮਾਰ ਸਕਦੇ ਸੀ ਮੇਰੇ।
ਕੋਈ ਉਹਨਾਂ ਕੋਲੇ ਮਾਰੂ ਹਥਿਆਰ ਹੈਗਾ ਸੀ ਕੋਈ?
ਹੋ ਸਕਦਾ ਜੀ, ਜੇ ਕੋਈ ਜਿਹੜਾ ਬੰਦਾ ਇੰਨੇ ਲੁੱਟ ਖੋਹ ਕਰ ਰਿਹਾ, ਹਥਿਆਰ ਤਾਂ ਉਹ ਰੱਖਦੇ ਆ ਜੀ, ਮਾੜਾ ਮਾੜਾ ਮੋਟਾ ਤਾਂ ਰੱਖਦੇ ਹੀ ਆ, ਕਾਪਾ ਹੋਇਆ, ਰਾੜ ਹੋਈ, ਇਹ ਜਿਹੀਆਂ ਚੀਜ਼ਾਂ ਆਮ ਹੀ ਰੱਖਦੇ ਆ ਜੀ ਇਹ ਲੋਕ।
ਜਦੋਂ ਤੁਹਾਡੇ ਨਾਲ ਇਹ ਘਟਨਾ ਘਟ ਜਾਂਦੀ ਰਸਤੇ ਵਿੱਚ ਤੇ ਤੁਹਾਨੂੰ ਕੋਟਕਪੂਰੇ ਕਿਹੜਾ ਥਾਣਾ ਲੱਗਦਾ?
ਸਾਨੂੰ ਸਿਟੀ ਥਾਣਾ ਲੱਗਦਾ ਜੀ ਕੋਟਕਪੂਰੇ ਦਾ।
ਸਿਟੀ ਥਾਣਾ ਲੱਗਦਾ। ਉੱਥੇ ਜਾ ਕੇ ਤੁਸੀਂ ਦਰਖਾਸਤ ਦਿੱਤੀ, ਰਪਟ ਲਿਖਾਈ?
ਹਾਂਜੀ, FR ਕਟਾਈ ਆ ਜੀ। ਆਪਣੇ ਸਰਦਾਰ ਚਮਕੌਰ ਸਿੰਘ ਬਰਾੜ ਸਾਹਿਬ, ਉਹਨਾਂ ਨੇ ਲਿਖੀ ਹੈ ਦਰਖਾਸਤ ਮੇਰੀ, ਪਰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਤੁਹਾਡੇ ਅਸੀਂ ਬੰਦੇ ਫੜ ਲਾਂਗੇ, ਪਰ 3 ਦਿਨ ਹੋ ਗਏ, ਕੋਈ ਕੁਛ ਨਹੀਂ ਹੋ ਰਿਹਾ ਹੈਗਾ ਜੀ।
ਕੁਛ ਨਹੀਂ ਹੋ ਰਿਹਾ?
ਨਹੀਂ ਜੀ।
ਜੀ ਜੀ। ਇੱਕ ਜੇਕਰ ਉਹ ਆਦਮੀ ਤੁਹਾਡੇ ਕੱਲ੍ਹ ਨੂੰ ਮੂਹਰੇ ਕੋਈ ਦਿਖਾ ਦਿੰਦੀ ਹੈ ਪੁਲਿਸ, ਜਿਵੇਂ ਆਮ ਚੋਰ ਫੜੇ ਜਾਂਦੇ ਆ, ਤੇ ਤੁਸੀਂ ਉਹਨਾਂ ਨੂੰ ਸਿਆਣ ਲਓਗੇ ਵੀ ਆਹ ਬੰਦੇ ਹੈਗੇ ਆ?
ਵੇਖੋ ਜੀ, ਉੱਥੇ ਨਾ ਕੈਮਰੇ ਲੱਗੇ ਹੋਏ ਆ, ਪ੍ਰਸ਼ਾਸਨ ਨੂੰ ਵੀ ਪਤਾ ਇਹ ਗੱਲ ਦਾ। ਉਦੋਂ ਅੱਗੇ ਵੀ ਕੈਮਰੇ ਲੱਗੇ ਆ ਸਕੂਲ ਦੇ ਵਿੱਚ, ਉਦੋਂ ਅੱਗੇ ਇੱਕ ਸ਼ੈਲਰ ਆ, ਉਹਦੇ ਵਿੱਚ ਵੀ ਕੈਮਰੇ ਲੱਗੇ, ਉਹਦੇ ਵਿੱਚ ਸਾਫ਼ ਬੰਦਾ ਜਾਂਦਾ ਹੋਇਆ ਦਿਖਾਈ ਦਿੰਦਾ, ਪ੍ਰਸ਼ਾਸਨ ਵੀ ਉਸ ਨੂੰ ਪਤਾ ਵੇਖ ਸਕਦਾ ਹੈ। ਤੇ ਮੈਂ ਤਾਂ ਕਿਉਂਕਿ ਮੈਂ ਤਾਂ ਪਿਛਲਾ ਬੰਦਾ ਹੀ ਵੇਖਿਆ ਜ਼ਿਆਦੇ, ਕਿ ਮੈਂ ਤਾਂ ਉਹਨੂੰ ਕਰੀਬ ਪਛਾਣ ਸਕਦਾ, ਕਿਉਂਕਿ ਜਿਹੜਾ ਕੈਮਰੇ ਵਿੱਚ ਆ ਉਹ ਜਿਵੇਂ ਮੁਲਾਜ਼ਮ ਹੈ, ਉਹ ਕੁਝ ਵੀ ਕਰ ਸਕਦਾ, ਉਹ ਵੇਖ ਕੇ ਪਛਾਣ ਕੇ ਜਦੋਂ ਮਰਜ਼ੀ ਫੜ ਸਕਦੇ ਆ।
ਜੀ। ਆਮ ਤੌਰ ਤੇ ਜਦੋਂ ਘਟਨਾ ਘਟਦੀ ਹੈ ਤਾਂ ਪੁਲਿਸ ਪੁੱਛਦੀ ਹੈ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ, ਤੇ ਤੁਹਾਨੂੰ ਹੈਗਾ ਕਿਸੇ ਤੇ ਸ਼ੱਕ? ਤੁਹਾਨੂੰ ਪੁੱਛਿਆ ਵੀ ਉਹਨਾਂ ਪੁਲਿਸ ਨੇ ਵੀ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ?
ਹਾਂਜੀ, ਮੈਨੂੰ ਪੁੱਛਿਆ ਗਿਆ ਜੀ। ਮੈਨੂੰ ਉਹਨਾਂ ਨੇ ਇਹ ਵੀ ਪੁੱਛਿਆ ਵੀ ਤੁਸੀਂ ਦੱਸੋ ਵੀ ਜਾਣ ਲੱਗੇ ਕਿਸੇ ਨੂੰ ਕਾਲ ਕੀਤੀ ਹੋਵੇ। ਮੈਂ ਕਿਹਾ ਜੀ ਕਾਲ ਤਾਂ ਅਸੀਂ ਦਿਹਾੜੀਆਂ ਵੇਖੋ 10-10 ਵੀ ਹੋ ਸਕਦੀਆਂ, ਪਰ ਮੈਂ ਕਿਸੇ ਦਾ ਸ਼ੱਕਦਾਰ ਨਹੀਂ ਕਰਦਾ ਕਿ ਕਿਸੇ ਨੇ ਆਪਣਾ ਬੇਬੰਦਾ ਨਜਾਇਜ਼ ਕੁੱਟਿਆ ਜਾਵੇ ਕੋਈ, ਕਿਉਂਕਿ ਤੁਹਾਨੂੰ ਇਹ ਨਾ ਪਤਾ, ਪ੍ਰਸ਼ਾਸਨ ਨੂੰ ਸਾਰਾ ਪਤਾ ਜੀ, ਪ੍ਰਸ਼ਾਸਨ ਜੇ ਕਰਨ ਤੇ ਆਵੇ ਤਾਂ ਕੀ ਕੁਛ ਨਹੀਂ ਕਰ ਸਕਦੀ ਗੀ, ਕਿਉਂਕਿ ਤਕੜੇ ਹੱਥਾਂ ਨਾਲ ਜੇ ਤਕੜੇ ਇਹ ਕੰਮ ਕਿਸੇ ਚੰਗੇ ਲੀਡਰ ਦਾ, VIP ਬੰਦੇ ਦਾ ਹੁੰਦਾ ਜਾਂ ਚੰਗੇ ਬੰਦੇ ਹੁੰਦਾ ਤੇ ਉਹਦੇ ਹੁਣ ਚੋਰ ਫੜੇ ਹੋਣੇ ਸੀਗੇ, ਜੀ।
ਉਹਨੂੰ ਫੜ ਲੈਂਦੇ ਜੀ। ਤੁਸੀਂ ਇੱਕ ਮੀਡੀਆ ਕਿਸਾਨ ਕਰਕੇ ਤਾਂ ਕਰਕੇ ਨਹੀਂ ਇਹ ਕਾਰਵਾਈ ਹੋ ਰਹੀ?
ਨਹੀਂ, ਜਿਹੜਾ ਸਾਡਾ ਕਿਸਾਨ ਨੂੰ ਤਾਂ ਖਾਸ ਕਰਕੇ ਜਿਹੜੇ ਨਿੱਕੇ ਕਿਸਾਨਾਂ ਨੂੰ ਇਹਦੇ ਹੱਥ ਪੁਲਿਸ ਤੇ ਬਹੁਤ ਘੱਟ ਕੰਮ ਕਰਦੀ ਹੈ ਜੀ, ਕਿਉਂਕਿ ਇਹ ਵੱਡੇ ਲੋਕਾਂ ਲਈ ਬਣੀ ਹੈ ਸਰਕਾਰਾਂ ਵੀ ਤੇ ਅਫਸਰ ਵੀ।
ਜਦੋਂ ਤੁਸੀਂ ਘਰੋਂ ਤੁਰੇ ਉਦੋਂ ਤੁਹਾਡੇ ਪਿੱਛੇ ਕੋਈ ਬੰਦਾ ਲੱਗਿਆ ਹੋਵੇ ਜਾਂ ਕਿਸੇ ਨੇ ਰੈਕੀ ਕਰੀ ਹੋਵੇ?
ਨਹੀਂ, ਇਹ ਕੁਛ ਨਹੀਂ ਕਹਿ ਸਕਦਾ ਜੀ ਮੈਂ, ਕਿਉਂਕਿ ਮੈਂ ਤਾਂ ਆਪਦੇ ਆਪਦੇ ਧਿਆਨ ਮੈਂ ਜਾ ਰਿਹਾ ਨਾ, ਮੈਨੂੰ ਇਹ ਗੱਲ ਦਾ ਕੁਛ ਨਹੀਂ ਪਤਾ ਹੈਗਾ ਜੀ। ਨਹੀਂ, ਮੈਂ ਖਿਆਲ ਹੀ ਨਹੀਂ ਕੀਤਾ, ਨਾ ਮੈਨੂੰ ਯਾਦ ਚੇਤੇ ਸੀਗਾ ਵੀ ਮੇਰੇ ਨਾਲ ਇਹ ਜਿਹੀ ਘਟਨਾ ਵਾਪਰ ਸਕਦੀ ਹੈ।
ਕੀ ਅੰਦਾਜ਼ਾ ਹੋ ਸਕਦਾ ਵੀ ਉਹਨਾਂ ਬੰਦਿਆਂ ਨੂੰ ਪਤਾ ਸੀ ਵੀ ਤੁਹਾਡੇ ਕੁਲਦੀਪ ਸਿੰਘ ਕੋਲੇ ਪੈਸੇ ਆ ਤੇ ਇਹ ਲੈ ਕੇ ਚੱਲਿਆ?
ਹੋ ਸਕਦਾ ਕਿਸੇ ਨੇ ਰੈਕੀ ਕੀਤੀ ਹੋਵੇ, ਪਰ ਮੈਨੂੰ ਨਹੀਂ ਇਹ ਤਾਂ ਗੱਲ ਦਾ ਪਤਾ ਜੀ, ਕਿਉਂਕਿ ਮੈਨੂੰ ਤਾਂ ਮੇਰੇ ਦਿਮਾਗ 'ਚ ਹੀ ਹੈ ਨਹੀਂ ਸੀ ਵੀ ਮੇਰੇ ਨਾਲ ਇਹ ਜਿਹਾ ਵਾਕਾ ਹੋ ਸਕਦਾ, ਕਿਉਂਕਿ ਮੈਂ ਤਾਂ ਆਪਦੇ ਧਿਆਨ ਜਾ ਰਿਹਾ ਸੀਗਾ। ਮੈਂ ਤਾਂ ਇਹ ਸੀਗਾ, ਮੈਂ ਤਾਂ ਜਾ ਕੇ ਉਹਨੂੰ ਪੈਸੇ ਦੇਣੇ ਆ ਦੁਕਾਨਦਾਰ ਨੂੰ ਤੇ ਉਹ ਦੇ ਕੇ ਵਾਪਸ ਆ ਜਾਣਾ।
ਜਦੋਂ ਤੁਹਾਨੂੰ ਘੇਰ ਲਿਆ, ਉੱਥੇ ਰਸਤੇ 'ਚ ਖਿਲਾਰ ਲਿਆ, ਤੁਹਾਡੇ ਪਰਸ ਕੱਢਿਆ ਉਹਨਾਂ ਨੇ ਬਟੂਏ 'ਚੋਂ, ਗੀਸੇ 'ਚੋਂ ਕੱਢ ਲਿਆ, ਕੋਈ ਤੁਹਾਡੇ ਸਿਉਣੇ ਦੀ ਕੋਈ ਛਾਪ, ਕੋਈ ਕੜਾ ਪਾਇਆ ਹੋਵੇ, ਉਹਨਾਂ ਨੇ ਲਾਹੁਣ ਦੀ ਕੋਸ਼ਿਸ਼ ਕਰੀ ਹੋਵੇ, ਜਾਂ ਤੁਹਾਡੇ ਕੋਲ ਮੋਬਾਈਲ ਆ, ਉਹਨਾਂ ਨੇ ਮੋਬਾਈਲ ਦੀ ਵੀ ਖੋਹਣ ਦੀ ਕੋਸ਼ਿਸ਼ ਕਰੀ, ਮੋਬਾਈਲ ਵੀ ਦੇ ਦੇ, ਇਹੋ ਜਿਹਾ ਕੁਝ ਹੋਇਆ ਕੁਝ?
ਉਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ, ਪਰ ਉਹਨਾਂ ਨੇ ਇਤਨਾ ਟਾਈਮ ਹੀ ਨਹੀਂ ਲਾਇਆ ਗਾ, ਟਾਈਮ ਬਹੁਤ ਘੱਟ ਲਾਇਆ, ਕਿਉਂਕਿ ਸਣੇ ਮੇਰਾ ਗੀਸਾ ਉਹ ਪੱਟ ਕੇ ਹੀ ਲੈ ਗਏ। ਸਣੇ ਵਿੱਚ ਪਰਸ ਸੀਗਾ, ਵਿੱਚ ਨਗਦੀ ਸੀ, ਉਹ ਪੱਟ ਕੇ ਲੈ ਗਏ, ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ, ਡਰਾਈਵਿੰਗ ਲਾਇਸੈਂਸ, ATM, ਮੇਰਾ ਇੱਕ ਚੈੱਕ ਵੀ ਸੀਗਾ ਉਹਦੇ ਵਿੱਚ, ਆਧਾਰ ਕਾਰਡ ਵੀ ਵਿੱਚ ਸੀ ਮੇਰਾ ਜੀ। ਉਹ ਸਾਰਾ ਨਗਦੀ ਉਹਦੇ ਵਿੱਚ ਸਾਰਾ ਕੁਝ ਚਲਾ ਗਿਆ ਜੀ।
ਪਿੰਡ ਤੋਂ ਕਿੰਨੀ ਦੂਰੀ ਤੇ ਜਿਹੜੀ ਇਹ ਘਟਨਾ ਘਟਦੀ ਹੈ?
ਇਹ 1.5 ਕਿਲੋਮੀਟਰ ਦੀ ਵਾਟ ਹੈ ਸਰ ਜੀ।
1.5 ਕਿਲੋਮੀਟਰ ਦੀ?
ਜੀ।
ਜੇ 1.5 ਕਿਲੋਮੀਟਰ ਦੀ ਘਟਨਾ ਘਟ ਜਾਂਦੀ ਹੈ ਤੇ ਜਿਹੜਾ ਆਮ ਲੋਕ ਜਿੱਥੇ ਆਪਾਂ ਕਹਿੰਦੇ ਨੇ ਸੁੰਨਾ ਰਸਤਾ ਜਾਂਦਾ ਹੁੰਦਾ, ਉੱਥੇ ਤਾਂ ਫਿਰ ਹੋਰ ਵੀ ਬਹੁਤ ਘਟਨਾ ਘਟਦੀਆਂ ਹੋਣਗੀਆਂ। ਜੇ 1.5 ਕਿਲੋਮੀਟਰ ਦੀ ਦੂਰੀ ਤੇ ਜਾ ਕੇ ਤੁਹਾਡੇ ਨਾਲ ਘਟਨਾ ਘਟ ਗਈ, ਆਪਾਂ ਕਹਿੰਦੇ ਨੇ ਆਮ ਲੋਕ ਤੋਂ, ਪਿੰਡ ਦੇ ਲੋਕ ਤਾਂ ਤੁਰੇ ਹੀ ਫਿਰਦੇ ਰਹਿੰਦੇ ਆ, ਰਸਤਾ ਬਹੁਤ ਚੱਲਦਾ।
ਜਿਹੜੇ ਆਪਣੇ ਇਹ ਬੰਦੇ ਆ ਜੀ, ਇਹ ਡਰ ਹੀ ਹੈ ਨਹੀਂ ਜੀ ਇਹਨਾਂ ਨੂੰ ਕਿਸੇ ਗੱਲ ਦਾ ਵੀ। ਜਿਹੜੇ ਹੈਗੇ ਨਾ ਅਪਰਾਧੀ ਆ, ਅਪਰਾਧ ਕਰਨ ਵਾਲੇ ਬੰਦੇ ਆ, ਇਹਨਾਂ ਨੂੰ ਕਿਸੇ ਦੇ ਵੀ ਨਾ ਤਾਂ ਅਫਸਰ ਦਾ ਡਰ ਆ, ਨਾ ਕਿਸੇ ਲੀਡਰ ਦਾ ਇਹ ਭੌ ਮੰਨ ਰਿਹਾ, ਜਾਂ ਤਾਂ ਇਹਨਾਂ ਦੀ ਮਿਲੀ ਭੁਗਤ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਕਿਉਂਕਿ ਮੇਰਾ ਪਿੰਡ ਬਾਹਮਣ ਵਾਲਾ ਕੋਟਕਪੂਰੇ ਨੂੰ ਸਿਰਫ 2 ਕਿਲੋਮੀਟਰ ਵਾਟ ਆ, 2 ਨਹੀਂ 2.25 ਹੋਊਗਾ, 1.5 ਕਿਲੋਮੀਟਰ ਤੇ ਮੇਰੇ ਨਾਲ ਵਾਰਦਾਤ ਹੁੰਦੀ ਆ, ਆਵਾਜਾਈ ਉੱਥੇ ਚੱਲਦੀ ਆ। ਜੇ ਉਹਨਾਂ ਨੂੰ ਕੋਈ ਡਰ ਹੈ ਨਹੀਂ ਤਾਂ ਫੇਰ ਹੀ ਵਾਰਦਾਤ ਕਰਦੇ ਨਾ ਜੀ। ਜੇ ਡਰ ਹੀ ਹੋਵੇ ਫੇਰ ਵਾਰਦਾਤ ਨਹੀਂ ਕਰਦੇ ਗੇ।
ਉਸ ਰਸਤੇ ਵਿੱਚ ਪਹਿਲਾਂ ਕਿੰਨੀਆਂ ਕੁ ਘਟਨਾ ਘਟੀਆਂ, ਇਹ ਵਾਰਦਾਤਾਂ ਹੋਈਆਂ?
ਵਾਰਦਾਤਾਂ ਬਹੁਤ ਹੋਈਆਂ ਜੀ, ਬਹੁਤ ਜ਼ਿਆਦਾ ਵਾਰਦਾਤਾਂ ਉੱਥੇ ਹੋ ਰਹੀਆਂ, ਤਕਰੀਬਨ ਆਏ ਦਿਨ ਹੀ ਉੱਥੇ ਕੋਈ ਨਾ ਕੋਈ ਵਾਰਦਾਤ, ਕਿਉਂਕਿ ਤਿੰਨ ਚਾਰ ਦਾ ਵਾਰਦਾਤਾਂ ਤਾਂ ਬਹੁਤ ਭੈੜੀਆਂ ਵਾਰਦਾਤਾਂ ਹੋਈਆਂ। ਜਿਵੇਂ ਇਦੋਂ 2 ਕੁ ਮਹੀਨੇ ਪਹਿਲਾਂ ਸਾਡੇ ਪਿੰਡ ਦੀ ਨੂੰਹ ਸੀਗੀ, ਉਹ ਬਾਜ਼ਾਰ ਚੋਂ ਆਪਦਾ ਸਮਾਨ ਲੈ ਕੇ ਆ ਰਹੇ ਸੀਗੇ, ਨਾਲ ਉਹਦਾ ਸਹੁਰਾ ਸਾਹਿਬ ਸੀ। ਉਹਨਾਂ ਨੂੰ ਮੋਟਰਸਾਈਕਲ ਤੇ ਰੋਕ ਕੇ ਨਾਲੇ ਕੁੱਟਿਆ ਗਿਆ, ਨਾਲੇ ਉਹਨਾਂ ਨੂੰ ਚੈਨੀ ਲਾਹੀ ਗਈ, ਹੋਰ ਸਮਾਨ ਵੀ ਖੋਹਿਆ ਗਿਆ ਤੇ ਸੱਟ ਵੀ ਮਾਰੀ ਗਈ ਉਸਦੇ।
ਉਹ ਕਿੰਨੀ ਗੱਲ ਪੁਰਾਣੀ ਆ?
ਇਹ ਸਰ 2 ਕੁ ਮਹੀਨੇ ਕਰੀਬ ਹੋਊਗਾ ਜੀ।
2 ਮਹੀਨੇ ਗੱਲ ਪੁਰਾਣੀ ਆ। ਉਸ ਤੇ ਕੋਈ ਪੁਲਿਸ ਨੇ ਕਾਰਵਾਈ ਕਰੀ ਹੁਣ ਤੱਕ?
ਨਹੀਂ, ਇਹ ਕੁਛ ਨਹੀਂ ਕਹਿ ਸਕਦੇ ਜੀ ਉਹ ਪਰਿਵਾਰ ਨਾਲ, ਕਿਉਂਕਿ ਜੇ ਕਾਰਵਾਈ ਕੀਤੀ ਹੁੰਦੀ ਤਾਂ ਮੇਰੇ ਨਾਲ ਆਹ ਕੰਮ ਨਹੀਂ ਹੁੰਦਾ ਸੀਗਾ ਜੀ।
ਹੁਣ ਕਿੰਨੇ ਕੁ ਡਰੇ ਹੋਏ ਹੋ ਤੁਸੀਂ? ਕਿੰਨੇ ਕੁ ਡਰ ਲੱਗਦਾ ਵੀ ਦਿਨ ਦਿਹਾੜੇ ਆਪਾਂ ਨਹੀਂ ਜਾਣਾ, ਟਾਈਮ ਨਾਲ ਘਰੇ ਆ ਜਾਣਾ?
ਡਰ ਤਾਂ ਬਹੁਤ ਲੱਗਦਾ ਜੀ। ਹੁਣ ਤਾਂ ਪਰਿਵਾਰ ਵੀ ਸਾਡਾ ਸਹਿਮਿਆ ਹੋਇਆ ਹੈ, ਕਿਉਂਕਿ ਆਏ ਦਿਨ ਜਿਹੜੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਪਰਿਵਾਰ ਵੀ ਡਰਦਾ, ਕਹਿੰਦਾ ਵੀ ਤੁਸੀਂ ਜੇ ਕੰਮ ਕਰਨਾ ਮਾੜਾ ਮੋਟਾ ਆਪਦਾ, ਵੀ ਅੱਧੇ ਪੌਣੇ ਘੰਟੇ ਦੇ ਵਿੱਚ ਸ਼ਹਿਰ ਦਾ ਕੰਮ ਕਰਕੇ ਘਰੇ ਆ ਜਾਓ, ਮੋਟਰਸਾਈਕਲ ਤਾਂ ਕਦੇ ਨਾ ਲੈ ਕੇ ਜਾਓ, ਜੇ ਜਾਣਾ ਤਾਂ ਗੱਡੀ ਲੈ ਜਾਓ, ਗੱਡੀ ਤੇ ਮਾੜੀ ਮੋਟੀ ਸੇਫਟੀ ਤਾਂ ਹੈ ਨਾ। ਪਰ ਮੋਟਰਸਾਈਕਲ ਤੇ ਸੇਫਟੀ ਕੋਈ ਨਹੀਂ ਗੀ। ਮੋਟਰਸਾਈਕਲ ਉਹਦੇ ਪਤਾ ਲੱਗਦਾ ਜਦੋਂ ਖੋਹ ਕੇ ਕੁਛ ਨਾ ਕੁਛ ਭੱਜ ਜਾਂਦੇ ਜੀ।
ਇਹ ਤੁਹਾਡੀ ਗੱਲ ਨਾਲ ਅਸੀਂ ਬਿਲਕੁਲ ਸਹਿਮਤ ਹਾਂ ਵੀ ਮੋਟਰਸਾਈਕਲ ਤੇ ਨਾ ਜਾਓ, ਗੱਡੀ ਤੇ ਜਾਓ, ਗੱਡੀ ਤੇ ਸੇਫ ਆ ਤੁਸੀਂ। ਤੁਸੀਂ ਜ਼ਿਮੀਂਦਾਰ ਹੋ, ਤੁਹਾਡੇ ਕੋਲ ਤਾਂ ਗੱਡੀ ਹੈਗੀ ਆ। ਜਿਹੜਾ ਵਿਚਾਰਾ ਆਮ ਛੋਟਾ ਜਿਹਾ ਪਰਿਵਾਰ ਵਾਲਾ, ਕੋਈ ਗਰੀਬ ਪਰਿਵਾਰ ਹੈ, ਉਹ ਗੱਡੀ ਕਿੱਥੋਂ ਲਊਗਾ? ਉਹਨਾਂ ਕੋਲ ਤਾਂ ਮੋਟਰਸਾਈਕਲ ਹੀ ਹੈ।
ਵੇਖੋ ਜੀ, ਗੱਲ ਇਉਂ ਆ, ਮੈਂ ਤਾਂ ਵੈਸੇ ਤਾਂ ਇੱਕ ਗੱਲ ਕਹਿਣਾ ਵੀ ਜੇ ਹੁਣ ਮੰਨ ਕੇ ਚਲੋ ਵੀ ਮੈਂ ਸ਼ਹਿਰ ਜਾਂਦਾ, ਕਿਉਂਕਿ ਮੋਟਰਸਾਈਕਲ ਬਗੈਰ ਸਰਦਾ ਨੀਗਾ, ਕਿਉਂਕਿ ਨਿੱਕੇ ਮੋਟੇ ਕੰਮ ਕਰਨੇ ਹੁੰਦੇ ਆ, ਦੇਣ ਲੈਣ ਆੜ੍ਹਤੀਆਂ ਨਾਲ ਵੀ ਕਰਨਾ ਹੁੰਦਾ ਹੈ, ਕੋਈ ਦਵਾਈ ਵੀ ਲੈ ਕੇ ਆਉਣੀ ਆ, ਕੋਈ ਸਪਰੇਅ ਲੈ ਕੇ ਆਉਣੀ ਆ, ਕੋਈ ਆਪਾਂ ਰੇਹ ਲੈ ਕੇ ਆਉਣੀ ਆ, ਕੋਈ ਘਰ ਦਾ ਘਰੇਲੂ ਸਮਾਨ ਲੈ ਕੇ ਆਉਣਾ, ਉਹ ਤਾਂ ਮੋਟਰਸਾਈਕਲ ਤੇ ਆਉਂਦਾ ਹੈ। ਪਰ ਡਰ ਬਹੁਤ ਜ਼ਿਆਦਾ ਲੱਗਦਾ ਜਾਣ ਤੋਂ। 24 ਇਹ ਸੋਚੀਦਾ ਵੀ ਵਾਹਿਗੁਰੂ ਸੁੱਖ ਸ਼ਾਂਤੀ ਨਾਲ ਘਰੇ ਵਾਪਸ ਕਰ।
ਹੁਣ ਕਿਤੇ ਇਹ ਵੀ ਡਰ ਲੱਗਦਾ ਹੋਣਾ ਵੀ ਜੇਕਰ ਮੇਰਾ ਪਰਿਵਾਰ, ਤੁਹਾਡਾ ਟੱਬਰ ਨਾਲ ਹੁੰਦਾ ਹੈ, ਉਹਨਾਂ ਦਾ ਨੁਕਸਾਨ ਵੀ ਹੋ ਜਾਣਾ ਸੀ। ਜਿਵੇਂ ਜਿਹੜਾ ਚੋਰ ਹੈ ਉਹ ਸੋਚ ਕੇ ਨਹੀਂ ਆਉਂਦਾ ਵੀ ਮੈਂ ਇਹਦੇ ਕਾਂਟੇ ਲਾਹੁਣੇ ਆ ਜਾਂ ਮੈਂ ਇਹਦਾ ਪਰਸ ਕੱਟਣਾ, ਵੀ ਇਹ ਡਿੱਗ ਪਊਗਾ, ਇਹ ਸੱਟ ਖੱਜੂਗਾ, ਉੱਥੇ ਸੱਟ ਵੀ ਵੱਜ ਸਕਦੀ ਸੀ ਜਿਵੇਂ।
ਹਾਂਜੀ, ਮੈਂ ਤੁਹਾਨੂੰ ਪਈ ਗੱਲ ਪਈ ਕਹਿ ਕਹਿਣਾ, ਜਿਹੜੇ ਇਹ ਤੋਂ ਪਹਿਲਾਂ ਸਾਡੇ ਪਿੰਡ ਵਾਪਰੀ ਘਟਨਾ ਵਾਪਰੀ 2 ਮਹੀਨੇ ਪਹਿਲਾਂ, ਉਹਦਾ ਨਾਲ ਵੀ ਕੁੜੀ ਦੇ ਨਾਲ ਉਹਦਾ ਸਹੁਰਾ ਸਾਹਿਬ ਸੀਗੇ। ਜੇ ਦੋਨੇ ਜਣੇ ਉਹਨਾਂ ਤੇ ਇਹ ਘਟਨਾ ਵਾਪਰ ਸਕਦੀ, ਜੇ ਮੇਰਾ ਪਰਿਵਾਰ ਮੇਰੇ ਨਾਲ ਹੁੰਦਾ, ਹੋ ਸਕਦਾ ਇਹਨਾਂ ਦੇ ਸੱਟ ਵੀ ਮਾਰ ਜਾਂਦੇ ਜਾਂ ਮੇਰੇ ਵੀ ਸੱਟ ਮਾਰ ਜਾਂਦੇ, ਕਿਉਂਕਿ ਐਸੀ ਚੀਜ਼ ਖੋਹਣ ਨਹੀਂ ਦੇਣੀ। ਦੋ ਜਣੇ ਸੀਗੇ, ਲੁੱਟ ਖੋਹ ਤਾਂ ਉਹਨਾਂ ਨੇ ਕਰਨੀ ਆ, ਉਹਨਾਂ ਨੇ ਹਟਣਾ ਨਹੀਂ। ਪਰ ਹੁਣ ਡਰ ਬਹੁਤ ਲੱਗਦਾ ਵੀ ਸੱਟ ਫੇਟ ਮਾਰ ਸਕਦੇ ਆ ਜੀ ਉਹ।
ਜਦੋਂ ਤੁਹਾਡੇ ਨਾਲ ਇਹ ਬਾਤ ਕੋਈ ਜੱਫੋ ਜੱਫੀ ਵੀ ਹੋਏ ਤੁਸੀਂ ਇੱਕ ਦੂਜੇ ਨੂੰ, ਤੁਸੀਂ ਜਿਵੇਂ ਉਹਨਾਂ ਨੇ ਤੁਹਾਨੂੰ ਆਉਣ ਦੀ ਖੋਹਣ ਦੀ ਕੋਸ਼ਿਸ਼ ਕੀਤੀ, ਤੁਸੀਂ ਆਪਦਾ ਪਰਸ ਬਚਾਉਣ ਦੀ ਕੋਸ਼ਿਸ਼ ਕਰੀ ਹੋਵੇ, ਇੱਕ ਦੂਜੇ ਤੋਂ ਜੱਫੋ ਜੱਫੀ ਹੋਏ ਤੁਸੀਂ?
ਨਹੀਂ ਜੀ, ਉਹਨਾਂ ਨੇ ਬਰਾਬਰ ਮੋਟਰਸਾਈਕਲ ਲਾ ਕੇ, ਮੋਟਰਸਾਈਕਲ ਤੇ ਲੱਤ ਲਾ ਕੇ ਇੱਕ ਨਾਲ ਤੁਰੇ ਜਾਂਦੇ ਤੇ ਇੱਕ ਹਜੋਕਾ ਮਾਰ ਕੇ ਮੇਰਾ ਪਰਸ ਖੋਹਿਆ ਗਿਆ ਤੇ ਮੈਨੂੰ ਲੱਤ ਮਾਰ ਕੇ ਥੱਲੇ ਸੁੱਟਿਆ ਗਿਆ।
ਡੇਗਤਾ। ਉਸ ਵਕਤ ਤੁਹਾਡਾ ਕੋਈ ਲੱਤ ਬਾਂਹ ਵੀ ਟੁੱਟ ਸਕਦੀ ਸੀ, ਜਿਹੜੇ ਹਿਸਾਬ ਨਾਲ ਧੱਕਾ ਮਾਰਿਆ, ਬੰਦਾ ਤਾਂ ਅਚਾਨਕ ਹੀ ਤੁਰਿਆ ਜਾਂਦਾ, ਆਵਦੇ ਮੂਡ 'ਚ ਤੁਰਿਆ ਜਾਂਦਾ।
ਹਾਂਜੀ, ਉਹਦੇ ਨਾਲ ਇੱਕ ਖਾਲਾ ਵਗਦਾ ਪਾਣੀ ਵਾਲਾ ਤੇ ਉਹਦੇ ਨਾਲ ਇੱਕ ਕੰਧ ਵੀ ਆ, ਜਗ੍ਹਾ ਵੀ ਆ ਉੱਥੇ ਬਣੀ ਵੀ। ਜੇ ਨਹੀਂ ਜਾਣਗੇ ਮੈਂ ਉੱਥੇ ਡਿੱਗ ਪੈਂਦਾ ਜਾਂ ਉੱਥੇ ਮੇਰਾ ਸਿਰ ਵੱਜਦਾ ਹੈ ਜਾਂ ਲੱਤ ਵੱਜਦੀ ਆ ਤੇ ਮੇਰਾ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।